ਹੈਲੋ ਜੀ, ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ ਪਸ਼ੂਆਂ ਦੇ ਦਾਣੇ ਪਾਣੇ, ਯਾਨੀ ਕਿ ਆਪਾਂ ਨੂੰ ਕੀ ਖੁਰਾਕ ਦੇਣੀ ਚਾਹੀਦੀ ਆ। ਉਸ ਤੋਂ ਪਹਿਲਾਂ ਜੀ ਇੱਕ ਰਿਕਵੈਸਟ ਆ, ਜੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਜੀ। ਤੇ ਲਓ ਜੀ, ਮੈਂ ਅੱਧੀ ਦਵਾਈ ਦੇਤੀ ਸੀ, ਬਾਅਦ ਚ ਮੈਨੂੰ ਯਾਦ ਆਇਆ, ਮੈਂ ਕਿਹਾ ਵੀਡੀਓ ਬਣਾ ਲਈਏ। ਤੇ ਇਹਦੇ ਵਾਸਤੇ ਜੀ ਆਪਾਂ ਆਹ ਦਿੱਤੀਆਂ ਮਲੱਪਾਂ ਦੀਆਂ ਗੋਲੀਆਂ, ਇਹ ਹਰ ਇੱਕ ਨੂੰ ਪਤਾ ਹੋਊਗਾ ਜੀ, ਮੈਡੀਕਲ ਸਟੋਰ ਤੋਂ ਮਿਲ ਜਾਂਦੀਆਂ। ਪਸ਼ੂਆਂ ਨੂੰ ਹਰ ਤੀਜੇ 3 ਮਹੀਨਿਆਂ ਬਾਅਦ ਮਲੱਪਾਂ ਵਾਲੀ ਗੋਲੀ ਦੇਣੀ ਪੈਂਦੀ ਹੈ। ਜਿਹੜੀਆਂ ਇਹ ਗੋਲੀਆਂ, ਇਹ ਤਾਂ ਹੈਗੀਆਂ ਜੀ ਜਿਹੜੀਆਂ ਆਪਣੀਆਂ ਨਹੀਂ ਸੂਣ ਵਾਲੀਆਂ ਮੱਝਾਂ, ਉਹਨਾਂ ਦੀ ਆ ਗੋਲੀ ਇਹ। ਤੇ ਜਿਹੜੀਆਂ ਸੂਣ ਵਾਲੀਆਂ ਮੱਝਾਂ, ਉਹਨਾਂ ਦੀਆਂ ਗੋਲੀਆਂ ਹੈਗੀਆਂ ਜੀ ਇਸ ਤਰ੍ਹਾਂ ਡੱਬੀ ਦੇ ਵਿੱਚ। ਇਹ ਜੇ ਤੁਸੀਂ ਦੱਸ ਕੇ ਲਓਗੇ ਹਨਾ, ਤੇ ਮੈਡੀਕਲ ਵਾਲਾ ਤੁਹਾਨੂੰ ਨੌਲੇਜ ਦੇ ਦੂਗਾ, ਪਰ ਫਿਰ ਵੀ ਮੈਂ ਦੱਸ ਦਿੰਦੀ ਹਾਂ, ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾਗਾ। ਪਸ਼ੂ ਬਾਰੇ ਦੱਸੋ, ਤੁਹਾਡੇ ਕਿੰਨੇ ਟਾਈਮ ਦਾ ਪਸ਼ੂ ਆ, ਗੱਭਣ ਆ ਜਾਂ ਨਹੀਂ ਗੱਭਣ ਗਾ, ਤੇ ਉਸ ਹਿਸਾਬ ਨਾਲ ਇਹ ਦਵਾਈ ਦਿੱਤੀ ਜਾਂਦੀ ਹੈ। ਜੇ ਸੂਣ ਵਾਲੀਆਂ ਮੱਝਾਂ ਤਾਂ ਉਹਨਾਂ ਨੂੰ ਹੋਰ ਦਵਾਈ ਦਿੱਤੀ ਜਾਂਦੀ, ਜੇ ਨਹੀਂ ਸੂਣ ਵਾਲੀਆਂ ਤਾਂ ਹੋਰ ਦਿੱਤੀ ਜਾਂਦੀ ਹੈ। ਤੇ ਇਹ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਸ਼ੱਕਰ, ਵੇਸਣ ਤੇ ਸਰ੍ਹੋਂ ਦਾ ਤੇਲ ਆ ਦਾਣੇ 'ਚ ਪਾ ਕੇ ਆਪਾਂ ਸੂਣ ਵਾਲੇ ਪਸ਼ੂ ਨੂੰ ਦਿੰਨੇ ਹੁੰਨੇ ਆ, ਜਦੋਂ ਤੋਂ ਪਤਾ ਲੱਗ ਜੇ ਵੀ ਇਹ 2.5-3 ਮਹੀਨਿਆਂ ਤੋਂ ਵੀ ਸੂਣ ਵਾਲਾ ਪਸ਼ੂ ਆ। ਤੇ ਉਹ ਹੈ ਮਲੱਪਾਂ ਦੀਆਂ ਗੋਲੀਆਂ ਬਹੁਤ ਜ਼ਰੂਰੀ ਆ ਜੀ। ਜੇ ਮਲੱਪਾਂ ਦਾ ਪਤਾ ਕਿਵੇਂ ਲੱਗਦਾ? ਮਲੱਪਾਂ ਦਾ ਪਤਾ ਲੱਗਦਾ ਜੀ ਗੋਹੇ ਤੋਂ, ਜਿਹੜੇ ਜਾਲੇ ਹੁੰਦੇ ਆ ਗੋਹੇ 'ਚ। ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਉਹਨਾਂ ਨੂੰ ਦੱਸਦੀ ਆ ਜੀ, ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਨਹੀਂ ਮੈਂ ਕਹਿੰਦੀ ਗੀ, ਜਿਨ੍ਹਾਂ ਨੂੰ ਪਤਾ ਹੈ ਹਨਾ, ਵੀ ਕਈ ਵਾਰ ਅਗਲਾ ਕਮੈਂਟ ਗਲਤ ਕਰ ਦਿੰਦਾ ਹਨਾ। ਮੈਂ ਤਾਂ ਕਹਿੰਦੀ ਆ ਵੀ ਗੋਹੇ ਤੋਂ ਪਤਾ ਲੱਗ ਜਾਂਦਾ ਪਸ਼ੂ ਦੇ ਵੀ ਮਲੱਪ ਹੈਗੇ ਆ ਜਾਂ ਨਹੀਂ ਹੈਗੇ। ਜਾਲਾ ਹੁੰਦਾ ਗੋਹੇ ਦੇ ਵਿੱਚ ਤੇ ਉੱਥੋਂ ਪਤਾ ਲੱਗ ਜਾਂਦਾ ਵੀ ਪਸ਼ੂ ਦੇ ਮਲੱਪ ਹੈਗੇ ਆ। ਤੇ ਇਹ ਹੈਗਾ ਜੀ ਆਪਣਾ ਐਗਰੀਮੈਨ ਫਿਲਟ, ਇਹ ਆਪਾਂ 10 ਕਿਲੋ ਲਿਆਂਦਾ ਹਜੇ, 5-5 ਕਿਲੋ ਦੀ ਪੈਕਿੰਗ। ਤੇ ਇਹ ਆਪਾਂ ਨੂੰ ਮਿਲਿਆ 750 ਦਾ 5 ਕਿਲੋ, 750 ਦਾ 5 ਕਿਲੋ ਮਿਲਿਆ ਜੀ। ਇਹ ਪੈਕਿੰਗ 5-5 ਕਿਲੋ ਦੀ ਹੈ। ਤੇ ਇਹ ਤੁਸੀਂ ਜੇ ਤੁਹਾਡੇ ਪਸ਼ੂ ਜ਼ਿਆਦਾ ਡਰਾਈ ਆ, ਕਾਫੀ ਟਾਈਮ ਹੋ ਗਿਆ ਤੁਹਾਡਾ ਪਾਇਆ ਨੂੰ, ਫਿਰ 1 ਕਿਲੋ ਰੋਜ਼, 1 ਕਿਲੋ ਦਾ ਪੈਕਟ, ਯਾਨੀ ਕਿ ਕਿਲੋ ਦਾ ਇਹਦੇ ਵਿੱਚ ਹਿਸਾਬ ਲਾ ਲਿਓ। ਇਹ ਤੁਸੀਂ 50, 100 ਗ੍ਰਾਮ ਸਵੇਰ, 100 ਗ੍ਰਾਮ ਸ਼ਾਮ, 1 ਕਿਲੋ ਤਾਂ ਐਂ ਖਵਾ ਦਿਓ। ਜਿਹੜਾ ਮੁੜ ਕੇ ਦੂਜਾ 2 ਕਿਲੋ ਦੂਜਾ ਸਟਾਰਟ ਕਰਨਾ, ਉਹ 50-50 ਗ੍ਰਾਮ ਖਵਾ ਦਿਓ ਕੇਰਾਂ, ਯਾਨੀ ਕਿ ਉਹਦੇ ਸਾਰੇ ਘਾਟਾਂ ਛੇਤੀ ਪੂਰੀਆਂ ਹੋ ਜਾਣਗੀਆਂ, ਜੇ ਸਵੇਰ ਸ਼ਾਮ ਆਪਾਂ 100-100 ਗ੍ਰਾਮ, ਯਾਨੀ ਕਿ 200 ਗ੍ਰਾਮ ਡੇਲੀ ਦਾ ਪਾਵਾਂਗੇ ਤਾਂ। ਤੇ ਜੇ ਤੁਸੀਂ ਲਗਾਤਾਰ ਪਾ ਰਹੇ ਆ, ਫਿਰ ਤੁਸੀਂ 50-50 ਗ੍ਰਾਮ ਪਾ ਦਿਓ। ਇਹ ਵੀ ਇਸ ਹਿਸਾਬ ਨਾਲ ਪੈਂਦਾ ਹੈਗਾ। ਤੇ ਆਪਾਂ ਨੂੰ ਕਾਫੀ ਟਾਈਮ ਹੋ ਗਿਆ ਸੀਗਾ, 4-5 ਮਹੀਨੇ ਹੋ ਗਿਆ, ਆਪਾਂ ਤੋਂ ਪਾਇਆ ਨਹੀਂ ਗਿਆ ਇਹ। ਤੇ ਇਹਦੇ ਲਈ ਹੁਣ ਆਪਾਂ 100-100 ਗ੍ਰਾਮ ਤੋਂ ਸਟਾਰਟ ਕੀਤਾ ਜੀ। ਇਹਦੇ ਵਿੱਚ ਨਾਲ ਹੀ ਇਸ ਤਰ੍ਹਾਂ ਦੀ ਆ 50 ਗ੍ਰਾਮ ਦੀ ਕੁੱਪੀ, ਕੁਛ ਵੀ ਚਮਚਾ ਤੁਸੀਂ ਕੀ ਕਹੋਗੇ, ਉਹ ਮਿਲਦੀ ਆ। ਤੇ ਇਹ ਹੈਗਾ ਜੀ ਵੈਬਰਿਕ ਕੰਪਨੀ ਦਾ ਇਹ, ਤੇ ਇਹ 5 ਕਿਲੋ ਦੀ ਪੈਕਿੰਗ ਹੈ। ਐਗਰੀਮੈਨ ਫੋਰਟ ਹੈਗਾ ਇਹ ਮਿਨਰਲ। ਤੇ ਤੁਸੀਂ ਤੁਹਾਨੂੰ ਜਿਵੇਂ ਚੰਗਾ ਲੱਗਾ ਉਹ ਦੇ ਦਿਓ ਜੀ। ਅਸੀਂ ਤਾਂ ਇਹ, ਮੈਂ ਤਾਂ ਸ਼ੁਰੂ ਤੋਂ ਇਹ ਦਿੰਦੀ ਆਈ ਹਾਂ, ਆਪਾਂ ਤਾਂ ਇਹ ਦਿੰਦੇ ਹੁੰਦੇ ਆ ਇਹਨਾਂ ਨੂੰ। ਤੇ ਆਹ ਦੋ ਕੁੱਪੀਆਂ ਪਾ ਦਾਂਗੇ ਜੀ ਇੱਕ ਟਾਈਮ ਦੀਆਂ ਆਪਾਂ। ਇਹ 100 ਗ੍ਰਾਮ ਹੋ ਗਿਆ ਜੀ। ਤੇ ਆਹ ਹੈਗਾ ਜਿਹੜੇ ਝੋਟੀ ਨਹੀਂ ਸੂਣ ਵਾਲੀ, ਉਹਦੇ ਵਾਸਤੇ ਆ, ਇਹਦੇ ਵਿੱਚ ਹੋਰ ਗੋਲੀ ਪਾਈ ਆ। ਤੇ ਜਿਹੜੀ ਆਹ ਵਾਲੀ ਹੈਗੀ ਗੋਲੀ, ਇਹ ਆਪਾਂ ਕੁੱਟ ਕੇ ਪਾਵਾਂਗੇ ਜੀ। ਇਹ ਡੱਬੀ ਵਾਲੀ ਗੋਲੀ ਸੂਣ ਵਾਲੇ ਪਸ਼ੂਆਂ ਦੀ ਆ, ਕਿਉਂਕਿ ਜੀ ਨਾ ਤਾਂ ਹੁਣ ਹੈਗੀ ਆ ਰੋਟੀ ਤੇ ਆਟਾ, ਆਟੇ 'ਚ ਆਪਾਂ ਘੱਟ ਚੀਜ਼ ਦਿੰਨੇ ਆ ਤੇ ਗੁੜ ਗਰਮ ਹੈ, ਹਜੇ ਗਰਮੀ ਬਹੁਤ ਪੈਂਦੀ ਆ, ਤਾਂ ਕਰਕੇ ਆਪਾਂ ਨਾ ਇਹ ਕੁੱਟ ਕੇ ਦਾਣੇ ਦੇ ਵਿੱਚ ਹੀ ਮਿਕਸ ਕਰਕੇ ਦੇ ਦਾਂਗੇ। ਨਹੀਂ ਤਾਂ ਮੈਂ ਸਾਬਤੀਆਂ ਗੋਲੀਆਂ ਗੁੜ ਆਟੇ ਤੇ ਜਾਂ ਰੋਟੀ ਦੇ ਵਿੱਚ ਦੇ ਦਿੰਦੀ ਹੁੰਦੀ ਆ, ਖਾ ਲੈਂਦੇ ਆ ਪਸ਼ੂ, ਕਿਉਂਕਿ 3 ਮਹੀਨਿਆਂ ਬਾਅਦ ਪਸ਼ੂਆਂ ਨੂੰ ਦਿੰਦੇ ਰਹੀਦਾ ਵਾ। ਤੇ ਜਦੋਂ 3 ਮਹੀਨਿਆਂ ਬਾਅਦ ਜ਼ਰੂਰੀ ਹੁੰਦੀਆਂ ਜੀ ਇਹ ਦੇਣੀਆਂ ਗੋਲੀਆਂ ਪਸ਼ੂਆਂ ਨੂੰ, ਫਿਰ ਪਸ਼ੂਆਂ ਦੀ ਸਿਹਤ ਵਧੀਆ ਬਣੀ ਰਹਿੰਦੀ ਹੈ। ਜਦੋਂ ਮਲੱਪ ਹੋਣ ਪਸ਼ੂ, ਦੁੱਧ ਵੀ ਘੱਟ ਜਾਂਦਾ ਤੇ ਪਸ਼ੂ ਖਾਊਗਾ ਜ਼ਿਆਦਾ ਤੇ ਪਰ ਲਿੱਸਾ ਹੋ ਜਾਊਗਾ, ਖੁਰਾਕ ਵਧੂਗੀ ਪਰ ਲਿੱਸਾ ਹੋ ਜਾਊਗਾ, ਨਿਸ਼ਾਨੀ ਹੁੰਦੀ ਹੈ ਜੀ ਇਹ। ਤੇ ਇਸ ਲਈ ਆਪਾਂ ਹੁਣ ਇਹਦੇ ਵਿੱਚ ਇਹ ਆਪਾਂ ਦੇਣੀ ਹੈ ਸੂਣ ਵਾਲੀ ਮੱਝ ਨੂੰ। ਅੱਧੀਆਂ ਨੂੰ ਤਾਂ ਮੈਂ ਦੇ ਤੀਆਂ, ਦੋ ਹੀ ਰਹਿ ਗਈਆਂ ਜੀ ਆਪਣੀਆਂ। ਫਿਰ ਮੈਨੂੰ ਯਾਦ ਆਇਆ, ਮੈਂ ਕਿਹਾ ਮੈਂ ਵੀਡੀਓ ਬਣਾ ਲਾਂ। ਤੇ ਇਹਦੇ ਵਿੱਚ ਆਪਾਂ 100 ਗ੍ਰਾਮ ਆਹ ਪਾ ਲਿਆ, ਕੁਛ ਦਾਣਾ ਪਾ ਲਿਆ ਤੇ ਗੋਲੀ ਪਾਤੀ ਆ, ਕਿਉਂਕਿ ਅੱਜ ਮੈਂ ਗੋਲੀਆਂ ਦੇ ਰਹੀ ਹਾਂ ਹਜੇ। ਤੇ ਆਪਾਂ ਥੋੜ੍ਹਾ ਜਿਹਾ ਤੇਲ ਪਾ ਦਾਂਗੇ। ਤੇ ਜੇ ਤੁਹਾਡੇ ਟਾਈਮ ਪਾਏ ਨੂੰ ਕਾਫੀ ਹੋ ਗਿਆ ਤਾਂ ਤੁਸੀਂ 200 ਗ੍ਰਾਮ ਦਿਹਾੜੀ ਦਾ ਦੇਣਾ, 100 ਗ੍ਰਾਮ ਸੁਬਾਹ, 100 ਗ੍ਰਾਮ ਸ਼ਾਮ ਨੂੰ। ਤੇ ਜੇਕਰ ਤੁਸੀਂ ਡੇਲੀ ਪਾ ਰਹੇ ਆ ਤਾਂ ਤੁਸੀਂ 50-50 ਗ੍ਰਾਮ ਦੇ ਦਿਓ ਜੀ। ਇਹ ਮਲੱਪਾਂ ਵਾਲੀਆਂ ਗੋਲੀਆਂ ਕੀ ਅਸਰ ਕਰਦੀਆਂ ਜਾਂ ਕੀ ਇਹਦੇ ਬੈਨੀਫਿਟ ਆ, ਮਲੱਪਾਂ ਵਾਲੀਆਂ ਗੋਲੀਆਂ ਕਦੋਂ ਤੇ ਕਿੰਨੇ ਟਾਈਮ ਬਾਅਦ ਦੇਣੀਆਂ ਚਾਹੀਦੀਆਂ? 3 ਮਹੀਨਿਆਂ ਬਾਅਦ ਦੇਣੀਆਂ ਚਾਹੀਦੀਆਂ। ਤੇ ਗੋਹੇ ਤੋਂ ਪਸ਼ੂ ਦਾ ਪਤਾ ਲੱਗ ਜਾਂਦਾ ਵੀ ਪਸ਼ੂ ਦੇ ਅੰਦਰ ਮਲੱਪ ਹੈ। ਤੇ ਬਾਕੀ ਜੀ ਜਿਹੜਾ ਆਹ ਇਹ ਘਾਟਾਂ ਪੂਰੀਆਂ ਕਰਦਾ ਪਸ਼ੂ ਦੇ ਅੰਦਰੋਂ, ਪਸ਼ੂ ਰਾਜੀ ਰਹਿੰਦਾ ਵਾ ਤੇ ਪਸ਼ੂ ਹਰ ਸਾਲ ਸੂੰਦਾ ਰਹਿੰਦਾ, ਯਾਨੀ ਕਿ ਟਾਈਮ ਤੇ ਆਪਦੇ ਤੇ ਆਟੋਮੈਟਿਕ ਗੱਭਣ ਹੋ ਜਾਂਦਾ ਪਸ਼ੂ, ਤੇ ਤਾਂ ਇਹਦੇ ਫਾਇਦੇ ਹੁੰਦੇ ਆ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਪਾ ਦਈਏ ਪਸ਼ੂਆਂ ਨੂੰ ਜਿਹੜਾ ਹੈਗਾ, ਤੇ ਥੋੜ੍ਹੀ ਦੇਰ ਬਾਅਦ ਗੱਲ ਕਰਦੇ ਤੁਹਾਡੇ ਨਾਲ। ਲਓ ਜੀ, ਹੁਣ ਆਪਾਂ ਤੇਲ ਰਲਾਉਣਾ ਵਾ ਇੱਕ, ਤੇ ਇਹ ਰੋਜ਼ ਦਾ ਕਿਲੋ ਕਿਲੋ ਤਾਂ ਪਹਿਲਾਂ 100-100 ਗ੍ਰਾਮ ਪਾ ਦਾਂਗੇ ਐਗਰੀਮੈਨ ਫੋਰਟ, ਤੇ ਮਗਰੋਂ ਆਪਾਂ 50-50 ਗ੍ਰਾਮ ਕਰ ਦਾਂਗੇ। ਤੇ ਆਪਾਂ ਇੱਕ ਤੁਹਾਨੂੰ ਨਾਲ ਦੱਸਾਂਗੇ ਜੀ 097 ਵਾਲਾ ਫਾਰਮੂਲਾ। ਜੇਕਰ ਕਿਸੇ ਦੇ ਪਸ਼ੂ ਗੱਭਣ ਨਹੀਂ ਹੁੰਦੇ, ਵਾਰ-ਵਾਰ ਰਿਪੀਟ ਹੁੰਦੇ ਆ, ਤਾਂ ਕਈ ਵਾਰ ਪਸ਼ੂ ਨਹੀਂ ਬੋਲਦਾ ਹੈ ਨਾ, ਨਵੇਂ ਦੁੱਧ ਨਹੀਂ ਹੁੰਦਾ, ਉਹਦੇ ਵਾਸਤੇ 097 ਵਾਲਾ ਫਾਰਮੂਲਾ ਤੁਸੀਂ ਵਰਤ ਸਕਦੇ ਆ। ਤੇ ਠੀਕ ਹੈ ਜੀ, ਇਹਦੀ ਸਪੀਡ ਹੈਗੀ ਆ ਹੌਲੀ, ਇਹ ਤੋਂ ਆਪਦਾ ਖਾਧਾ ਨਹੀਂ ਗਿਆ, ਇਹਦਾ ਖਾ ਕੇ ਵੀ ਉਹਦਾ ਖਾਣ ਜਾਂਦੀ ਆ। ਤੇ ਠੀਕ ਹੈ ਜੀ, ਤੁਹਾਨੂੰ ਮੇਰਾ ਅੱਜ ਦਾ ਬਲੌਗ ਕਿਸ ਤਰ੍ਹਾਂ ਦਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ। ਪਸ਼ੂਆਂ ਨੂੰ ਮਲੱਪਾਂ ਵਾਲੀਆਂ ਗੋਲੀਆਂ ਕਦੋਂ ਤੇ ਕਿੰਨੇ ਟਾਈਮ ਬਾਅਦ ਦੇਣੀਆਂ ਚਾਹੀਦੀਆਂ ਤੇ ਕੀ ਇਹਦੇ ਫਾਇਦੇ ਆ ਤੇ ਮਲੱਪਾਂ ਦਾ ਕਿਵੇਂ ਪਤਾ ਲੱਗੇ, ਤੇ AI ਵਾਲੇ ਫਾਰਮੂਲੇ ਬਾਰੇ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ ਵੀ ਕਿਵੇਂ ਹੁੰਦਾ। ਆਪਾਂ ਯੂਜ਼ ਕਰਾਂਗੇ। ਆਪਣੀਆਂ ਦੋ ਝੋਟੀਆਂ ਮਤਲਬ ਕਿ ਰਹਿੰਦੀਆਂ ਹਜੇ ਬਣਨ ਵਾਲੀਆਂ ਦੋ ਮੱਝਾਂ, ਤੇ ਉਹਨਾਂ ਦੇ ਆਪਾਂ ਉਹ 097 ਵਾਲਾ ਫਾਰਮੂਲਾ ਅਪਣਾਵਾਂਗੇ ਜੀ। ਤੇ ਚਲੋ ਜੀ, ਠੀਕ ਹੈ, ਮਿਲਦੇ ਆ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਹੈ ਜੀ। ਤੇ ਪਲੀਜ਼ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਨੂੰ ਮੇਰੀ ਵੀਡੀਓ ਜਾਂ ਬਲੌਗ ਕਿਸ ਤਰ੍ਹਾਂ ਦਾ ਲੱਗਦਾ। ਤੇ ਜੇ ਕੋਈ ਜਾਣਕਾਰੀ ਚਾਹੀਦੀ ਹੋਵੇ ਜਾਂ ਕੁਛ ਨਾ ਸਮਝ ਲਾਈ, ਤੇ ਜਿੰਨੀ ਕੁ ਮੈਨੂੰ ਜਾਣਕਾਰੀ ਉਨੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਠੀਕ ਹੈ ਜੀ, ਓਕੇ ਬਾਏ।